ਜਿਵੇਂ ਤੁਸੀਂ ਆਹ ਵੀਡੀਓ ਦੇਖੀ ਜਾਂਦੇ ਹੋ ਪੁਰਾਣੀ, ਕੀ ਕਰਦੀ ਹੈ ਇਹ ਮਾਤਾ, ਮਰੂਤੀ ਕਾਰ ਦੇ ਟਾਇਰਾਂ ਦੇ ਉੱਤੇ ਦੋਨੇ ਸਾਈਡ ਇਹ ਪਾਣੀ ਡੋਲ੍ਹ ਦਿੰਦੀ ਹੈ। ਇਹ ਜਿਹੜਾ ਰਿਵਾਜ ਹੈ ਮਿੱਤਰੋ, ਕਿਉਂ ਪਾਣੀ ਡੋਲ੍ਹਦੇ ਸੀ, ਇਹਦੇ ਪਿੱਛੇ ਕੀ ਕਾਰਨ ਸੀ? ਬਜ਼ੁਰਗ ਦੱਸਦੇ ਆ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਅੱਗੇ ਬਰਾਤਾਂ ਜਾਂਦੀਆਂ ਸੀ, ਅੱਗੇ ਨਾ ਤਾਂ ਇਹ ਗੱਡੀਆਂ ਸੀ, ਨਾ ਕੋਈ ਟਰੈਕਟਰ ਸੀ, ਕੁਝ ਨਹੀਂ ਹੁੰਦੇ ਸੀ। ਉਦੋਂ ਬਲਦ ਗੱਡਿਆਂ ਤੇ ਬਰਾਤਾਂ ਆਮ ਜਾਂਦੀਆਂ ਸੀ ਤੇ ਜਿਹੜਾ ਕੋਈ ਵਿਆਹ ਵਾਲਾ ਕਾਕਾ ਜਾਂਦਾ ਵੀ ਇੱਕ ਗੱਡੇ ਦੇ ਉੱਤੇ, ਹੈ ਨਾ, ਬਲਦ ਗੱਡੇ ਦੇ ਉੱਤੇ, ਤੇ ਉਹ ਵੀ ਜਿਹੜੇ ਗੱਡੇ ਦੇ ਪਹੀਏ ਹੁੰਦੇ ਸੀ, ਲੱਕੜ ਦੇ ਪਹੀਏ, ਉਹਨਾਂ ਤੇ ਇਹ ਜਿਹੜਾ ਕਿ ਪਾਣੀ ਡੋਲ੍ਹਿਆ ਜਾਂਦਾ ਹੁੰਦਾ ਸੀ। ਕਿਉਂ ਡੋਲ੍ਹਿਆ ਜਾਂਦਾ ਹੁੰਦਾ ਸੀ ਦੋਸਤੋ ਇਹ? ਵੀ ਉਸ ਸਮੇਂ ਗਰਮੀ ਤਾਂ ਹੁਣ ਵੀ ਬਹੁਤ ਹੁੰਦੀ ਹੈ ਜੀ, ਉਦੋਂ ਵੀ ਗਰਮੀ ਪੈਂਦੀ ਸੀ। ਤੁਸੀਂ ਅਕਸਰ ਹੀ ਦੇਖਿਆ ਹੋਊ ਆਪਣੇ ਘਰਾਂ ਦੇ ਵਿੱਚ ਜਿਵੇਂ ਕਿ ਖਿੜਕੀਆਂ, ਦਰਵਾਜ਼ੇ ਆ, ਉਹ ਜਦੋਂ ਗਰਮੀ ਦਾ ਸਮਾਂ ਆ ਜਾਂਦਾ, ਉਹੀ ਦਰਵਾਜ਼ਾ ਆਪਣਾ ਕੀ ਹੈ, ਆਰਾਮ ਨਾਲ ਲੱਗਣ ਲੱਗ ਜਾਂਦੀ ਹੈ, ਬੰਦ ਹੋਣ ਲੱਗ ਜਾਂਦੀ। ਜਦੋਂ ਸਿਆਲਾਂ ਦਾ ਸਮਾਂ ਆ ਜਾਂਦਾ ਮਿੱਤਰੋ, ਉਹੀ ਖਿੜਕੀ ਬੰਦ ਨਹੀਂ ਹੁੰਦੀ, ਤਾਂ ਲੱਕੜ ਫੁੱਲ ਜਾਂਦੀ ਆ। ਤਾਂ ਦੋਸਤੋ, ਜਦੋਂ ਗਰਮੀ ਦਾ ਸਮਾਂ ਸੀ, ਬਜ਼ੁਰਗ ਕਹਿੰਦਾ, ਉਦੋਂ ਲੱਕੜ ਸੁੱਕ ਜਾਂਦੀ ਸੀ। ਸੁੱਕਣ ਦਾ ਕਰਕੇ ਤੇ ਕੀ ਹੁੰਦਾ ਸੀ ਨਾ, ਜਿਹੜਾ ਲੱਕੜ ਦਾ ਪਹੀਆ ਹੁੰਦਾ ਸੀਗਾ, ਉਹ ਐਸ ਰੋਡ ਕਰਕੇ ਡੋਲੇ ਮਾਰਨ ਲੱਗ ਜਾਂਦਾ ਸੀਗਾ ਜ਼ਿਆਦਾ। ਤਾਂ ਕਰਕੇ ਕੀ ਕਰਦੇ, ਜਿਹੜੇ ਦੇ ਵਿੱਚ ਬਰਾਤ ਜਾਣੀ ਹੈ ਨਾ ਗੱਡਿਆਂ ਦੇ ਉੱਤੇ, ਅਕਸਰ ਹੀ ਉਦੋਂ ਸਾਰੇ ਗੱਡਿਆਂ ਦੇ ਉੱਤੇ ਜਿਨ੍ਹਾਂ ਕੋਲੇ ਹੁੰਦੇ ਸੀ ਮੇਨ ਬਈ, ਉਹ ਗੱਡਿਆਂ ਦੇ ਉੱਤੇ ਪਾਣੀ ਡੋਲ੍ਹ ਦਿੱਤਾ ਜਾਂਦਾ ਸੀ ਟਕਾ ਟਕਾ ਕੇ, ਵੀ ਇਹ ਲੱਕੜ ਫੁੱਲ ਜੇ ਤੇ ਜਿਹੜਾ ਕਿ ਪਹੀਏ ਦਾ ਡਰ ਨਾ ਰਹੇ ਉਤਰਨ ਦਾ। ਤਾਂ ਕਰਕੇ ਮਿੱਤਰੋ, ਇਹ ਜਿਹੜਾ ਕਿ ਪਾਣੀ ਕਾਰਾਂ ਦੇ ਟਾਇਰਾਂ ਤੇ ਹਜੇ ਵੀ ਪਾ ਰਹੀਆਂ ਜਿਹੜੀਆਂ ਕਿ ਬਜ਼ੁਰਗ ਮਾਤਾ ਤੇ ਆਪਣੀਆਂ ਮਾਵਾਂ, ਹੈ ਨਾ, ਉਹ ਹਜੇ ਵੀ ਪਾਈ ਜਾਂਦੀਆਂ ਪਾਣੀ, ਵੀ ਉਹਨਾਂ ਦੇ ਭਾਅ ਦੀ ਵੀ ਜਿਹੜਾ ਉਹ ਰਿਵਾਜ ਹੈ ਤਾਂ ਉਹ ਇੱਕ ਰਿਵਾਜ ਹੀ ਸੀ। ਤੇ ਪਰ ਮਿੱਤਰੋ, ਉਹ ਰਿਵਾਜ ਹੈ ਨਹੀਂ ਸੀ, ਉਹ ਲੱਕੜ ਦੇ ਗੱਡਿਆਂ ਦੇ ਪਹੀਆਂ ਤੇ ਪਾਣੀ ਪਾਉਣਾ ਪੈਂਦਾ ਸੀ, ਨਾ ਕਿ ਜਿਹੜੀਆਂ ਕਿ ਅੱਜ ਕੱਲ੍ਹ ਗੱਡੀਆਂ, ਇਹਨਾਂ ਤੇ ਪਾਣੀ ਦੀ ਤਾਂ ਮਿੱਤਰੋ ਕੋਈ ਜ਼ਰੂਰਤ ਨਹੀਂ। ਪਰ ਹਾਂ, ਜੇਕਰ ਵੀ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਅੱਜ ਕੱਲ੍ਹ ਆਪਣੇ, ਹੈ ਨਾ, ਇਹੋ ਜਿਹਾ ਕੁਝ ਕਰਕੇ, ਜਿਵੇਂ ਲੱਕੜ ਤੇ ਪਾਣੀ ਪਾ ਲਿਆ ਜਾਂ ਕੁਝ ਵੀ ਪੁਰਾਣਾ ਰਿਵਾਜ ਆ, ਤਾਂ ਮਾੜੀ ਗੱਲ ਵੀ ਨਹੀਂ ਮਿੱਤਰੋ, ਕਿਉਂਕਿ ਮਨ ਨੂੰ ਸੰਤੁਸ਼ਟੀ ਹੋਣੀ ਚਾਹੀਦੀ ਆ। ਕੰਮ ਭਾਵੇਂ ਕੋਈ ਵੀ ਆ, ਜਿਹੜਾ ਰਿਵਾਜ ਆ, ਰੀਤ ਰਿਵਾਜ ਆ, ਅੱਗੇ ਚੱਲਿਆ ਆਵੇ, ਤਾਂ ਮਿੱਤਰੋ ਆਪਣੇ ਇਹ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜੂਗਾ ਵੀ ਇਹ ਬਲਦਾਂ ਦੇ ਗੱਡਿਆਂ ਦੇ ਚੱਕਿਆਂ ਦੇ ਉੱਤੇ ਪਾਣੀ ਪਾਉਂਦੇ ਹੁੰਦੇ ਸੀ ਤੇ ਤਾਂ ਪਾਉਂਦੇ ਸੀ ਵੀ ਇਹ ਲੱਕੜ ਫੁੱਲ ਜਾਂਦੀ ਹੁੰਦੀ ਸੀ। ਇਹ ਜਿਹੇ ਸਮੇਂ ਦੇ ਵਿੱਚ ਵੀ ਗੱਡਿਆਂ ਦੇ ਉੱਤੇ ਵੀ ਬਰਾਤਾਂ ਗਈਆਂ ਹੋਈਆਂ, ਆਉਣ ਵਾਲੇ ਸਮੇਂ ਬੱਚਿਆਂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਜਾ ਸਕੇ। ਤਾਂ ਇਹ ਜਿਹੜਾ ਰਿਵਾਜ ਆ ਦੋਸਤੋ, ਇਹ ਚੱਲਦਾ ਰਹਿਣਾ ਵੀ ਬਹੁਤ ਇੱਕ ਚੰਗੀ ਗੱਲ ਆ। ਤਾਂ ਜੇਕਰ ਆਪਾਂ ਸੋਚੀਏ ਵੀ ਅੱਜ ਕੱਲ੍ਹ ਕਾਰਾਂ ਤੇ ਰਿਵਾਜ ਹੀ ਖਤਮ ਕਰ ਦਈਏ ਮਿੱਤਰੋ, ਮੈਂ ਮੰਨਦਾ ਵੀ ਇਹ ਵੀ ਗੱਲ ਗਲਤ ਆ। ਜੇਕਰ ਉਹ ਰਿਵਾਜ ਖਤਮ ਕਰਤਾ ਅੱਜ ਆਪਾਂ ਉਹ, ਤਾਂ ਮਿੱਤਰੋ ਆਪਾਂ ਜਿਹੜਾ ਕਿ ਪਿਛੋਕੜ ਆਪਣਾ, ਮੈਂ ਮੰਨਦਾ ਵੀ ਉਹ ਭੁੱਲ ਹੀ ਜਾਵਾਂਗੇ ਇੱਕ ਤਰ੍ਹਾਂ ਦਾ। ਤੇ ਪਿਛੋਕੜ ਨੂੰ ਯਾਦ ਰੱਖਣਾ ਤਾਂ ਮਿੱਤਰੋ ਸਮੇਂ ਦੇ ਹਿਸਾਬ ਨਾਲ ਵੀ ਚੱਲੋ, ਪਰ ਜਿਹੜਾ ਕਿ ਸਮਾਂ ਪਹਿਲਾਂ ਹੁੰਦਾ ਸੀ ਰੀਤ ਰਿਵਾਜ, ਉਹ ਵੀ ਇਹ ਕਾਰਨਾਂ ਵਾਸਤੇ ਬਣੇ ਆ ਵੀ ਇੱਕ ਯਾਦਗਿਰੀ ਹੋ ਗਈ ਬੰਦੇ ਦੀ। ਤਾਂ ਹੁਣ ਬੱਚੇ ਵੀ ਪੁੱਛਿਆ ਕਰਨਗੇ ਵੀ ਟਾਇਰ ਦੇ ਉੱਤੇ ਪਾਣੀ ਪਾਏ ਤੋਂ ਕੀ ਹੋ ਜਾਂਦਾ ਮਾਂ ਇਹਦੇ ਨਾਲ।
ਤਾਂ ਆਹ ਗੱਲਬਾਤ ਸੀਗੀ ਮਿੱਤਰੋ, ਵੀ ਜਿਹਨੂੰ ਪਤਾ ਸੀ ਜੀ ਤੇ ਜਾਂ ਜਿਹਨੂੰ ਹੋਰ ਵੀ ਜ਼ਿਆਦਾ ਜਾਣਕਾਰੀ ਇਸ ਬਾਰੇ, ਉਹ ਵੀ ਕਮੈਂਟ ਬਾਕਸ ਖਾਲੀ ਪਿਆ ਮਿੱਤਰੋ, ਤੁਸੀਂ ਕਮੈਂਟ ਕਰ ਦਿਓ। ਜਿਹਨੂੰ ਬਈ ਨਹੀਂ ਪਤਾ ਸੀ, ਉਹਦੇ ਤੱਕ ਇਹ ਆਪਦੇ ਬੱਚਿਆਂ ਤੱਕ ਵੀਡੀਓ ਪੁੱਜਦੀ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਇਸ ਗੱਲ ਦਾ, ਰਿਵਾਜ ਦਾ ਪਤਾ ਲੱਗ ਸਕੇ। ਤਾਂ ਉਮੀਦ ਕਰਦਾ ਜਾਣਕਾਰੀ ਨਾਲ ਭਰੀ ਹੋਈ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਊ ਰੀਤ ਰਿਵਾਜਾਂ ਵਾਲੀ ਪੁਰਾਣਿਆਂ ਦੀ। ਤਾਂ ਹੋਰ ਵੀ ਆਪਾਂ ਤੁਹਾਨੂੰ ਜਿਹੜੇ ਪੁਰਾਣੇ ਰੀਤ ਰਿਵਾਜ ਸੀ ਉਹਨਾਂ ਬਾਰੇ ਵੀ ਦੱਸਿਆ ਕਰਾਂਗੇ ਇਸ ਚੈਨਲ ਤੇ। ਤਾਂ ਮਿੱਤਰੋ, ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਮਿੱਤਰੋ ਬਹੁਤ ਬਹੁਤ ਧੰਨਵਾਦ।